ਪੰਚਾਇਤ ਦੀ ਪਹਿਲ ਤੇ ਕਿਸਾਨਾਂ ਦੇ ਸਹਿਯੋਗ ਸਦਕਾ ਏਅਰ ਫੋਰਸ ਸਟੇਸ਼ਨ ਦੀ ਬੈਕ ਸਾਈਡ ਤੋਂ ਲੈ ਕੇ ਸਿੰਬਲੀ ਅਰਾਈਆਂ ਤੱਕ ਬਰਮਾਂ ਦੇ ਨਿਰਮਾਣ ਦਾ ਕੰਮ ਜਾਰੀ। ਆਏ ਦਿਨ ਹੁੰਦੇ ਸੀ ਹਾਦਸੇ, ਲੋਕ ਸਨ ਪਰੇਸ਼ਾਨ। Iravati News Punjab. ਪਿੰਡ ਨੌਸ਼ਹਿਰਾ ਨਲ ਬੰਦਾ ਦੀ ਪੰਚਾਇਤ ਵੱਲੋਂ ਇਲਾਕੇ ਦੇ ਕਿਸਾਨਾਂ ਦੇ ਸਹਿਯੋਗ ਸਦਕਾ ਏਅਰ ਫੋਰਸ ਸਟੇਸ਼ਨ ਦੀ ਬੈਕ ਸਾਈਡ ਤੋਂ ਸਿੰਬਲੀ ਅਰਾਈਆਂ ਤੱਕ ਸੜਕ ਦੇ ਬਰਮ ਤੇ ਮਿੱਟੀ ਪਾਉਣ ਦਾ ਕੰਮ ਜਾਰੀ ਹੈ, ਜਿਸ ਦਾ ਇਲਾਕੇ ਦੇ ਲੋਕਾਂ ਨੇ ਸਵਾਗਤ ਕੀਤਾ ਹੈ, ਕਿਉਂਕਿ ਆਏ ਦਿਨ ਬਰਮ ਨਾ ਹੋਣ ਕਾਰਨ ਰੋਜ਼ਾਨਾ ਜੋ ਹਾਦਸੇ ਹੁੰਦੇ ਸੀ, ਹੁਣ ਇਹਨਾਂ ਬਰਮਾਂ ਦੇ ਬਣਨ ਦੇ ਨਾਲ ਹੁੰਦੇ ਹਾਦਸਿਆਂ ਤੇ ਰੋਕ ਲੱਗੇਗੀ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਨੌਸ਼ਹਿਰਾ ਨਲ ਬੰਦਾ ਦੇ ਏਅਰ ਫੋਰਸ ਸਟੇਸ਼ਨ ਦੀ ਬੈਕ ਸਾਈਡ ਤੋਂ ਲੈ ਕੇ ਪਿੰਡ ਸਿੰਬਲੀ ਅਰਾਈਆਂ ਤੱਕ ਸੜਕ ਦੇ ਬਰਮ ਨਾ ਮਾਤਰ ਰਹਿ ਗਏ ਸਨ, ਜਿਸ ਨਾਲ ਸੜਕ ਤੰਗ ਹੋਣ ਕਾਰਨ ਆਏ ਦਿਨ ਗੱਡੀਆਂ ਨੂੰ ਕਰਾਸਿੰਗ ਕਰਨ ਵਿੱਚ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਜਿਸ ਨਾਲ ਲੋਕ ਹਾਦਸਿਆਂ ਦੇ ਸ਼ਿਕਾਰ ਹੋ ਰਹੇ ਸਨ। ਦੱਸ ਦਈਏ ਕਿ ਇਹ ਲਿੰਕ ਸੜਕ ਫੋਕਲ ਪੁਆਇੰਟ ਦਾਣਾ ਮੰਡੀ ਨੇ ਨੌਰੰਗਪੁਰ ਅਤੇ ਨਵੇਂ ਚੱਕੀ ਪੁਲ ਸਿਬਲੀ ਤਲਵਾੜਾ ਜੱਟਾਂ ਨੂੰ ਜੋੜਦੀ ਹੈ, ਜਿਸ ਨਾਲ ਇਸ ਤੰਗ ਸੜਕ ਤੇ ਆਵਾਜਾਈ ਸਾਧਨਾਂ ਦਾ ਦਬਾਅ ਕਾਫੀ ਵੱਧ ਗਿਆ ਤੇ ਕਈ ਵਾਰੀ ਲੋਕਾਂ ਨੂੰ ਟਰਾਲੀਆਂ, ਕਾਰਾਂ ਕਰਾਸ ਕਰਨ ਵੇਲੇ ਵੀ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਲੋਕਾਂ ਦੀ ਸਮੱਸਿਆ ਨੂੰ ਗੰਭੀਰਤਾ ਨੂੰ ਦੇਖਦੇ ਨੌਸ਼ਹਿਰਾ ਨਲ ਬੰਦਾ ਪੰਚਾਇਤ ਦੀ ਪਹਿਲ ਤੇ ਕਿਸਾਨਾਂ ਨੇ ਸਹਿਯੋਗ ਕਰਕੇ ਇਸ ਏਅਰ ਫੋਰਸ ਸਟੇਸ਼ਨ ਦੀ ਬੈਕ ਸਾਈਡ ਤੋਂ ਲੈ ਕੇ ਸਿੰਬਲੀ ਅਰਾਈਆਂ ਤੱਕ ਬਰਮਾਂ ਨੂੰ ਪੂਰਾ ਕਰਨ ਦਾ ਕੰਮ ਜਾਰੀ ਹੈ। ਇਸ ਦਾ ਕਸਬਾ ਵਾਸੀਆਂ ਤੇ ਇਲਾਕੇ ਦੇ ਪਿੰਡਾਂ ਅਤੇ ਰਾਹਗੀਰਾਂ ਨੇ ਵੀ ਸਵਾਗਤ ਕੀਤਾ ਹੈ। ਉਧਰ ਸਰਪੰਚ ਸੁਖਜਿੰਦਰ ਸਿੰਘ ਨੇ ਸਮੂਹ ਕਿਸਾਨਾਂ ਅਤੇ ਪਿੰਡ ਵਾਸੀਆਂ ਦਾ ਸਹਿਯੋਗ ਦੇ ਲਈ ਧੰਨਵਾਦ ਕੀਤਾ ਹੈ, ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਕੰਮ ਨਿਰਵਿਘਨ ਪੂਰਾ ਹੋਇਆ ਹੈ।